ਓਕੇ ਆ, ਕੀ ਨਾਮ ਹੈ? ਪ੍ਰਾਈਮ ਪ੍ਰਾਈਮ ਓਕੇ ਆ।
ਖਹਿਰਾ ਸਾਹਿਬ, ਅੱਜ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਹੈ ਤੇ ਕੀ ਮਤਲਬ ਆ ਅੱਜ ਪ੍ਰੈਸ ਕਾਨਫਰੰਸ ਦਾ?
ਦੇਖੋ, ਇੱਕ ਤਾਂ ਸੀਗਾ ਕਿ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਕਿ ਸਾਡੇ ਹੋਣਹਾਰ ਵਿਸ਼ਵ ਪੱਧਰੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਹਨ, ਇਹਨਾਂ ਨੇ ਜੋ ਦੁਖਾਂਤ ਭੋਗਿਆ ਦੋ ਸਾਲ ਤੋਂ, ਗੈਂਗਸਟਰਸ ਨੇ ਕਤਲ ਕੀਤਾ। ਸਭ ਤੋਂ ਪਹਿਲਾਂ ਇਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਕੇ ਜੋ ਭਗਵੰਤ ਮਾਨ ਦੀ ਸਰਕਾਰ ਨੇ ਨਲਾਇਕੀ ਕੀਤੀ, ਬਲਤੇਜ ਪੰਨੂ ਵਰਗੇ ਨਲਾਇਕ ਪੱਤਰਕਾਰਾਂ ਨੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਸ਼ੇਅਰ ਕੀਤਾ। ਚੌਵੀਆਂ ਘੰਟਿਆਂ 'ਚ ਇਹਨਾਂ ਦੇ ਪੁੱਤ ਨੂੰ ਗੈਂਗਸਟਰਾਂ ਨੇ ਮਾਰਤਾ। ਜਿਹੜੇ ਗੈਂਗਸਟਰ ਫੜੇ ਗਏ, ਉਹ ਜੇਲ੍ਹਾਂ 'ਚੋਂ ਅੰਦਰ ਟੀਵੀ ਇੰਟਰਵਿਊਜ਼ ਦੇ ਰਹੇ ਨੇ, ਦੇਸ਼ ਦੇ ਟੌਪ ਦੇ ਚੈਨਲਸ ਨੂੰ ਇੰਟਰਵਿਊ ਦਿੱਤੀਆਂ। ਸਾਲ ਹੋ ਗਿਆ, ਕਿਸੇ ਪੰਜਾਬ ਪੁਲਿਸ ਦੇ ਏਡੀਜੀਪੀ ਦੀ ਇਨਕੁਆਇਰੀ ਰਿਪੋਰਟ ਦੱਸੀ ਨਹੀਂ ਕਿ ਉਹ ਇੰਟਰਵਿਊਜ਼ ਕਿਉਂ ਕੀਤੀਆਂ। ਇਹਨਾਂ ਦਾ ਬੱਚਾ ਪੈਦਾ ਹੋਇਆ, ਦੂਸਰਾ ਸ਼ੁਭਦੀਪ ਆਇਆ, ਉਹਦੇ ਤੇ ਮੈਂਟਲ ਟੌਰਚਰ ਕਰਨ ਲਈ ਬੀਜੇਪੀ ਦੀ ਚਿੱਠੀ ਮੰਗਵਾ ਕੇ ਦਿੱਲੀਓਂ ਤੁਰੰਤ ਸਿਵਲ ਸਰਜਨ ਬਠਿੰਡਾ ਦੇ ਉੱਤੇ ਪ੍ਰੈਸ਼ਰ ਪਾ ਕੇ ਕਿ ਕਿਸੇ ਤਰੀਕੇ ਨਾਲ ਇਹ ਬੱਚਾ ਪੈਦਾ ਹੋਣ ਤੋਂ ਵੀ ਰੋਕਿਆ। ਤੁਸੀਂ ਸੁਣਿਆ ਸਾਰਾ ਕੁਝ ਜੋ ਕਹਿਣਾ। ਇਸ ਲਈ ਇਹਨਾਂ ਦੀ ਇਨਸਾਫ ਦੀ ਲੜਾਈ ਬਕਾਇਆ ਆਉਣ ਵਾਲੇ ਸਮੇਂ ਵਿੱਚ ਇੰਡੀਆ ਅਲਾਇੰਸ ਰਾਹੀਂ ਅਸੀਂ ਲੜਾਂਗੇ। ਔਰ ਜੋ ਇਹਨਾਂ ਨੇ ਸਾਨੂੰ ਸਪੋਰਟ ਦੇਣ ਦਾ ਫੈਸਲਾ ਕੀਤਾ, ਮੈਂ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦੇ ਸਮੂਹ ਪਰਿਵਾਰ, ਆਪਣੀ ਭੈਣ ਚਰਨ ਕੌਰ ਜੀ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਇਕੱਲਾ ਸੰਗਰੂਰ ਨਹੀਂ, ਬਠਿੰਡਾ ਨਹੀਂ, ਗੁਰਦਾਸਪੁਰ ਨਹੀਂ, ਲੁਧਿਆਣਾ, ਬਲਕਿ ਸਮੂਹ ਪੰਜਾਬ ਦੇ ਸਾਰੇ ਕਾਂਗਰਸ ਕੈਂਡੀਡੇਟ ਦਾ ਸਪੋਰਟ ਕੀਤੀ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦੀ। ਦੂਸਰਾ ਦੂਸਰਾ ਮਸਲਾ ਸੀ ਕਿ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਗਵਰਨਮੈਂਟ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਚੌਦਾਂ ਮਈ ਦੋ ਹਜ਼ਾਰ ਚੌਵੀ ਦੀ। ਇਸ ਦੇ ਤਹਿਤ ਉਹਨਾਂ ਨੇ ਜਿਹੜਾ ਵਾਟਰ ਸੈਸ ਸੀ, ਜਿਹੜਾ ਮਾਮਲਾ ਪਿਛਲੇ ਕੁਝ ਦਹਾਕਿਆਂ ਤੋਂ ਕਿਸੇ ਸਰਕਾਰ ਨੇ ਉਗਰਾ ਨਹੀਂ ਰਿਕਵਰ ਕੀਤਾ ਸੀ, ਇਹਨਾਂ ਨੇ ਤਿੰਨ ਸੌ ਛੱਬੀ ਕਰੋੜ ਰੁਪਈਆ ਰਿਕਵਰ ਕਰਨ ਦੇ ਹੁਕਮ ਦਿੱਤੇ ਨੇ। ਇੱਥੋਂ ਸਾਫ਼ ਹੋ ਗਿਆ ਕਿ ਭਗਵੰਤ ਮਾਨ ਜਿਵੇਂ ਕਿਸਾਨਾਂ ਦੇ ਅੰਦੋਲਨ ਵਿੱਚ ਉਹਨੇ ਬੀਜੇਪੀ ਨੂੰ ਕੁੱਟਣ ਦਿੱਤਾ, ਸ਼ੁਭਦੀਪ ਮਾਰਨ ਦਿੱਤਾ, ਪ੍ਰੀਤਪਾਲ ਡੈਮੇਜ ਹੋਣ ਦਿੱਤਾ, ਲੱਤਾਂ ਬਾਹਾਂ ਤੋੜਤੀਆਂ ਹਰਿਆਣਾ ਪੁਲਿਸ ਨੇ, ਇੱਥੇ ਵੀ ਕੇਂਦਰ ਸਰਕਾਰ ਦੀ ਚਾਲ ਦੇ ਉੱਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਅੱਗੇ ਬੋਝ ਪਾਉਣ ਜਾ ਰਿਹਾ। ਔਰ ਇੱਕ ਨਾਲ ਮਸਲਾ ਮੈਂ ਜੋ ਉਠਾਇਆ ਕਿ ਨਹਿਰੀ ਵਿਭਾਗ ਵਿੱਚ ਕ੍ਰਿਸ਼ਨ ਕੁਮਾਰ ਕਿਸੇ ਡਿਊਬੀਅਸ ਹਿਡਨ ਏਜੰਡੇ ਦੇ ਤਹਿਤ ਹਰਿਆਣਾ ਦਿੱਲੀ ਨੂੰ ਫਾਇਦਾ ਦੇਣ ਲਈ ਨਹਿਰੀ ਵਿਭਾਗ ਦੇ ਪਟਵਾਰੀਆਂ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਝੂਠੇ ਅੰਕੜੇ ਪੇਸ਼ ਕਰੋ। ਅਸਲ ਵਿੱਚ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਖਾਲਿਆਂ ਟੇਲੈਂਡਾਂ ਤੱਕ ਕੇਵਲ ਸਤਾਰਾਂ ਫੀਸਦੀ ਪਹੁੰਚ ਰਿਹਾ ਹੈ, ਪਰ ਇਹ ਕਹਿ ਰਹੇ ਨੇ ਕਿ ਤੁਸੀਂ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਲਿਖੋ ਕਿ ਸੌ ਪਰਸੈਂਟ ਪਾਣੀ ਸਾਰਾ ਜਿਹੜਾ ਹੈ ਪੰਜਾਬ ਦਾ ਨਹਿਰਾਂ ਦਾ ਪਾਣੀ ਅਖੀਰ ਤੱਕ ਪਹੁੰਚ ਰਿਹਾ। ਇਸ ਤਰ੍ਹਾਂ ਕਰਨ ਨਾਲ ਖਤਰਾ ਇਹ ਆ ਕਿ ਸਾਡਾ ਕੇਸ ਸੁਪਰੀਮ ਕੋਰਟ ਵਿੱਚ ਐਸ ਵਾਈ ਐਲ ਦਾ ਬਹੁਤ ਵੀਕ ਹੋਵੇਗਾ। ਕੱਲ੍ਹ ਨੂੰ ਹਰਿਆਣਾ ਤੇ ਦਿੱਲੀ ਸਰਕਾਰ ਕਹੇਗੀ ਕਿ ਇਹ ਤਾਂ ਕਹਿੰਦੇ ਸਾਨੂੰ ਪਾਣੀ ਘਾਟ ਹੈ ਜੀ, ਇਹਨਾਂ ਦਾ ਤਾਂ ਜਿਹੜਾ ਨਹਿਰਾਂ ਦਾ ਪਾਣੀ ਸੌ ਪਰਸੈਂਟ ਇਰੀਗੇਸ਼ਨ ਵਾਸਤੇ ਇਕੱਲੇ ਇਕੱਲੇ ਟੇਲ ਐਂਡ ਤੱਕ ਪਹੁੰਚਿਆ, ਜਦ ਕਿ ਪਹੁੰਚ ਨਹੀਂ ਰਿਹਾ। ਔਰ ਇਹਨਾਂ ਨੇ ਪਟਵਾਰੀਆਂ ਦੇ ਉੱਤੇ ਜ਼ੁਲਮ ਕਰਦਿਆਂ ਜਸਕਰਨ ਸਿੰਘ ਗਹਿਰੀ ਬੁੱਟਰ ਜੋ ਪ੍ਰਧਾਨ ਆ, ਉਸ ਤੇ ਪਰਚਾ ਦਰਜ ਕਰਤਾ, ਉਹਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ, ਦਰਜਨਾਂ ਸੈਂਕੜੇ ਪਟਵਾਰੀਆਂ ਨੂੰ ਟੌਰਚਰ ਕੀਤਾ, ਡਿਪਾਰਟਮੈਂਟਲ ਇਨਕੁਆਇਰੀਆਂ ਖੋਲ੍ਹਤੀਆਂ ਔਰ ਬਾਗਬਾਨੀ ਦਾ ਜਿਹੜਾ ਪਾਣੀ ਦੀ ਕਟੌਤੀ ਕਰਤੀ ਔਰ ਇਸੇ ਤਰ੍ਹਾਂ ਨਾਲ ਜੋ ਇਹ ਝੂਠ ਬੋਲਿਆ ਜਾ ਰਿਹਾ, ਅੰਕੜੇ ਫਰਜ਼ੀ ਪੇਸ਼ ਕੀਤੇ ਜਾ ਰਹੇ। ਮੈਨੂੰ ਸ਼ੁਬਾ ਵਾ ਕਿ ਕ੍ਰਿਸ਼ਨ ਕੁਮਾਰ ਇੱਧਰ ਦਿੱਲੀ ਦੀ ਗੇਮ ਖੇਡ ਰਿਹਾ ਜਾਂ ਕੇਜਰੀਵਾਲ ਦੀ ਗੇਮ ਖੇਡ ਰਿਹਾ ਜਾਂ ਸੰਦੀਪ ਪਾਠਕ ਦੀ ਜਾਂ ਰਾਘਵ ਚੱਢੇ ਦੀ ਗੇਮ ਖੇਡ ਰਿਹਾ। ਭਗਵੰਤ ਮਾਨ ਨੂੰ ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ ਆਪਣਾ ਪੱਖ ਸਾਫ਼ ਕਰਕੇ ਪੰਜਾਬ ਦੇ ਕਿਸਾਨਾਂ ਦੇ ਅੱਗੇ ਸਫਾਈ ਦੇਣੀ ਚਾਹੀਦੀ।
ਖਹਿਰਾ ਸਾਹਿਬ, ਮਾਨ ਸਾਹਿਬ ਕਹਿ ਰਹੇ ਕਿ ਪਾਣੀਆਂ ਦੇ ਮਸਲੇ ਤੇ ਉਹਨਾਂ ਨੇ ਕਿਹਾ ਕਿ ਨਹਿਰੀ ਪਾਣੀ ਅਸੀਂ ਇੰਨਾ ਦਿੱਤਾ ਤੇ ਚੌਦਾਂ ਲੱਖ ਟਿਊਬਵੈੱਲ ਸੀਗਾ ਪੰਜਾਬ ਦੇ ਵਿੱਚ, ਕਹਿੰਦੇ ਛੇ ਲੱਖ ਟਿਊਬਵੈੱਲ ਰੁਕ ਜੂਗਾ, ਇੰਨਾ ਕਹਿੰਦੇ ਅਸੀਂ ਨਹਿਰੀ ਪਾਣੀ ਦਿੱਤਾ।
ਨਹੀਂ, ਇਹ ਸਾਰਾ ਝੂਠ ਹੈ ਨਾ। ਆਹ ਦੇਖੋ, ਪਟਵਾਰੀਆਂ ਨੇ ਡਿਟੇਲਡ, ਹਾਲੇ ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਬਠਿੰਡੇ ਵਿੱਚ। ਕੰਪਲੀਟ ਨਹਿਰੀ ਪਟਵਾਰ ਯੂਨੀਅਨ ਨੇ ਇਸ ਨੂੰ ਫਰਾਡ ਕਰਾਰ ਦਿੱਤਾ ਵਾ ਕਿ ਸਾਡੇ ਤੇ ਦਬਾਅ ਪਵਾ ਕੇ ਸਤਾਰਾਂ ਅਠਾਰਾਂ ਪਰਸੈਂਟ ਵੀਹ ਪਰਸੈਂਟ ਪਾਣੀ ਜਿਹੜਾ ਇਰੀਗੇਸ਼ਨ ਦਾ ਜਾ ਰਿਹਾ ਨਹਿਰੀ, ਉਹਨੂੰ ਸੌ ਪਰਸੈਂਟ ਘਵਾ ਰਹੇ ਨੇ ਔਰ ਸਾਡੇ ਤੇ ਪਰਚੇ ਦਰਜ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਸਸਪੈਂਡ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਚਾਰਜ ਸ਼ੀਟ ਕਰ ਰਹੇ ਨੇ। ਉਹ ਇੱਕ ਅੱਧੇ ਦਿਨ ਵਿੱਚ ਪ੍ਰੈਸ ਕਾਨਫਰੰਸ ਕਰਨ ਆ ਰਹੇ। ਪਹਿਲਾਂ ਵੀ ਉਹਨਾਂ ਲੁਧਿਆਣੇ ਮੀਟਿੰਗ ਕਰ ਦਿੱਤੀ ਆ। ਇਹ ਅੰਕੜੇ ਫੇਕ ਨੇ ਔਰ ਕ੍ਰਿਸ਼ਨ ਕੁਮਾਰ ਤੇ ਭਗਵੰਤ ਮਾਨ ਦੱਸਣ ਕਿ ਇਹ ਕਿਹੜੇ ਦਿੱਲੀ ਦੇ ਕਿਹੜੇ ਆਕਾ ਦੇ ਕਹਿਣ ਦੇ ਉੱਤੇ ਫੇਕ ਅੰਕੜੇ ਪੇਸ਼ ਕੀਤੇ ਜਾਂਦੇ ਨੇ।
ਖਹਿਰਾ ਸਾਹਿਬ, ਹਮੀਦੀ ਪਿੰਡ ਵਿੱਚ ਅੱਜ ਮੀਤ ਹੇਰ ਤੇ ਪੰਡੋਰੀ ਦਾ ਅੱਜ ਵਿਰੋਧ ਹੋ ਰਿਹਾ ਇੱਥੇ ਲੋਕਾਂ ਵੱਲੋਂ।
ਜਿਹੜੇ ਬਰਨਾਲੇ ਦੇ ਵਿੱਚ
ਦੇਖੋ, ਵਿਰੋਧ ਤਾਂ ਇਹਨਾਂ ਦਾ ਹੋਣਾ ਹੀ ਆ, ਜਦ ਇਹ ਕਿਸਾਨ ਵਿਰੋਧੀ ਫੈਸਲੇ ਲੈ ਰਹੇ ਨੇ, ਜਦ ਇਹਨਾਂ ਨੇ ਕਿਸਾਨਾਂ ਦੇ ਅੰਦੋਲਨ ਵਿੱਚ ਨਿਹੱਥੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੂੰ ਕੁੱਟਣ ਦਿੱਤਾ। ਘੱਗਰ ਦਰਿਆ ਵਿੱਚ, ਹਰਿਆਣਾ ਘੱਗਰ ਦਰਿਆ ਸਾਡਾ ਹਰਿਆਣਾ, ਉੱਥੇ ਵੜ ਕੇ ਜਿਹੜੀ ਬੈਰੀਕੇਡਿੰਗ ਆ ਉਹ ਪੰਜਾਬ ਦੀ ਧਰਤੀ ਤੇ ਆ। ਇੰਨਾ ਕੁਝ ਹੋਇਆ, ਕੁੱਟਿਆ ਗਿਆ, ਟਰੈਕਟਰ ਭੰਨੇ ਗਏ, ਸੈਂਕੜੇ ਕਿਸਾਨ ਜ਼ਖਮੀ ਹੋ ਗਏ ਔਰ ਸ਼ੁਭਕਰਨ ਦਾ ਕਤਲ ਹੋ ਗਿਆ, ਪ੍ਰੀਤਪਾਲ ਦੀਆਂ ਹੱਡੀਆਂ ਤੋੜਤੀਆਂ, ਪਰ ਭਗਵੰਤ ਮਾਨ ਨੇ ਤਾਂ ਕੋਈ ਪਰਚਾ ਨਹੀਂ ਦਰਜ ਕੀਤਾ। ਇੱਕ ਜ਼ੀਰੋ ਐਫ ਆਈ ਆਰ ਦਰਜ ਕੀਤੀ ਸ਼ੁਭਕਰਨ ਦੀ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ। ਇਸ ਕਰਕੇ ਉਹਨਾਂ ਦਾ ਵਿਰੋਧ ਜਾਇਜ਼ ਹੈ ਔਰ ਮੈਂ ਸਮਝਦਾ ਕਿਸਾਨ ਜਥੇਬੰਦੀਆਂ ਨੂੰ, ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਸਵਾਲ ਹਰ ਪਿੰਡ ਵਿੱਚ ਕਿਸਾਨਾਂ ਨੂੰ, ਸਧਾਰਨ ਕਿਸਾਨਾਂ ਨੂੰ ਅਪੀਲ ਕਰੂੰਗਾ, ਪੁੱਛੋ ਕਿ ਸਾਡਾ ਤਿੰਨ ਸੌ ਛੱਬੀ ਕਰੋੜ ਰੁਪਇਆ ਮਾਮਲਾ ਸਾਡੇ ਉੱਤੇ ਕਿਉਂ ਥੋਪਿਆ ਜਾ ਰਿਹਾ।
ਵਪਾਰੀ ਸੜਕਾਂ ਤੇ ਹੈ, ਅੱਜ ਬਰਨਾਲਾ ਬੰਦ ਹੈ।
ਖਹਿਰਾ ਸਾਹਿਬ, ਪਾਣੀਆਂ ਪਾਣੀਆਂ ਦੀ ਗੱਲ
ਅੱਜ ਅੱਜ ਬਰਨਾਲਾ ਬੰਦ ਹੈ।
ਇਹ ਦੋ ਹਜ਼ਾਰ ਸਤਾਈ ਦਾ ਦਰਵਾਜ਼ਾ ਹੈ। ਅਗਰ ਅਸੀਂ ਸੰਗਰੂਰ ਦੀ ਸੀਟ ਜਿੱਤਾਂਗੇ, ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵੇਗੀ ਪੰਜਾਬ 'ਚ and we will we will set up a political vendetta ਜੋ ਹੋਇਆ ਪੰਜਾਬ 'ਚ, ਇਹਦਾ ਇੱਕ ਕਮਿਸ਼ਨ ਬਣਾਵਾਂਗੇ। ਕਿਸੇ ਅੱਛੇ ਜਸਟਿਸ, ਇੱਕ ਨੂੰ ਨਹੀਂ ਤਿੰਨ ਬੰਦਿਆਂ ਦਾ ਜੁਡੀਸ਼ੀਅਲ ਕਮਿਸ਼ਨ ਬਣਾਵਾਂਗੇ, ਜਿਹੜਾ ਪੰਜਾਬ ਦੇ ਵਿੱਚ ਇਹਨਾਂ ਦੇ ਰਾਜ ਵਿੱਚ ਜੋ ਬਦਲਾਖੋਰੀ ਹੋਈ, ਇਨਕਲੂਡਿੰਗ ਖਹਿਰਾ, ਇਨਕਲੂਡਿੰਗ ਭਾਨਾ ਸਿੱਧੂ, ਇੱਕ ਮਿੰਟ ਜੀ, ਦਰਜਨਾਂ ਕਾਂਗਰਸ, ਦਰਜਨਾਂ ਸੈਂਕੜੇ ਸਰਪੰਚ, ਸੈਂਕੜੇ ਕਮੇਟੀਆਂ ਦੇ ਮੈਂਬਰ, ਉਹ ਸਾਰਾ ਉਸ ਵੈਂਡੇਟਾ ਕਮਿਸ਼ਨ ਦਾ ਇਨਸਾਫ ਦੇਣ ਵਾਸਤੇ ਵੈਂਡੇਟਾ ਕਮਿਸ਼ਨ, ਜੋ ਵੈਂਡੇਟਾ ਹੋਇਆ ਉਹ ਕਮਿਸ਼ਨ ਬਣਾਵਾਂਗੇ। ਉਹਦੇ ਚ ਕੱਲਾ ਕੱਲਾ ਕੇਸ ਜਿਹੜਾ ਉਸ ਨੂੰ ਜਸਟਿਸ ਦਿਲਾਵਾਂਗੇ।
ਖਹਿਰਾ ਸਾਹਿਬ, ਮਾਨ ਕਹਿ ਰਹੇ ਸੀ ਅਸੀਂ ਆਪਦੇ ਪਾਰਟੀ ਦੇ ਕੋਈ ਉਮੀਦਵਾਰ ਨਹੀਂ ਖੜਾ ਕਰਾਂਗੇ, ਤਾਂ ਅੰਮ੍ਰਿਤਪਾਲ ਨੂੰ ਸਪੋਰਟ ਕਰਾਂਗੇ, ਪਰ ਉਹਨਾਂ ਨੇ ਆਪਣੇ ਉਮੀਦਵਾਰ ਵੀ ਖੜਾ ਕਰ ਦਿੱਤਾ।
ਇਹ ਉਹਨਾਂ ਨੂੰ ਪੁੱਛੋ ਤੁਸੀਂ ਕਿ ਉਹਨਾਂ ਨੇ ਅਗਰ ਸਪੋਰਟ ਕੀਤੀ ਸੀ ਤੇ ਕਿਉਂ ਖੜਾ ਕੀਤਾ। ਮੈਂ ਐਨਐਸਏ ਦਾ ਵਿਰੋਧ ਕਰਦਾ ਪਹਿਲਾਂ ਵੀ ਰਿਹਾ ਵਾਂ ਕਾਲੇ ਕਾਨੂੰਨਾਂ ਦਾ, ਕਿਉਂਕਿ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਨੇ ਇਹ ਐਨਐਸਏ ਦੇ ਕਾਨੂੰਨ ਹੰਡਾਏ ਨੇ ਸਾਡੇ ਟੱਬਰ ਨੇ। ਮੈਂ ਪਹਿਲਾਂ ਵੀ ਐਨਐਸਏ ਦਾ ਵਿਰੋਧੀ ਸੀ, ਮੈਂ ਪਹਿਲਾਂ ਵੀ ਯੂਆਪਾ ਦਾ ਵਿਰੋਧੀ ਸੀ, ਅੱਜ ਵੀ ਐਨਐਸਏ ਦਾ ਵਿਰੋਧੀ ਹਾਂ। ਔਰ ਭਗਵੰਤ ਮਾਨ ਨੂੰ ਕਹਿਣਾ ਕਿ ਉਹਨੂੰ ਇਸ ਲੋਕਾਂ ਦੀ ਕਚਹਿਰੀ ਵਿੱਚ ਇਸ ਗੱਲ ਦਾ ਜਵਾਬ ਦੇਣਾ ਪਵੇਗਾ ਕਿ ਸਾਡੇ ਬੱਚਿਆਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਕਿਉਂ ਭੇਜਿਆ ਗਿਆ? ਉਹਨਾਂ ਦੀ ਟ੍ਰਾਇਲ ਪੰਜਾਬ ਵਿੱਚ, ਪੰਜਾਬ ਦੀਆਂ ਅਦਾਲਤਾਂ ਤੇ ਪੰਜਾਬ ਦੀ ਜੇਲ੍ਹ ਵਿੱਚ ਕਿਉਂ ਨਹੀਂ ਕੀਤੀ ਗਈ? ਧੰਨਵਾਦ।
ਦੋ ਮਿੰਟ ਖਹਿਰਾ।
ਤੋਂ ਪਹਿਲਾਂ ਤਾਂ ਆਪਣੇ ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦਾ ਸੰਗਰੂਰ ਪਹੁੰਚਣ ਤੇ, ਸਾਡੀ ਹਮਾਇਤ ਕਰਨ ਤੇ, ਬਲਕਿ ਨਾ ਸਿਰਫ ਸੰਗਰੂਰ ਦੀ ਸੀਟ ਤੇ ਬਲਕਿ ਸਮੁੱਚੇ ਪੰਜਾਬ ਦੇ ਕਾਂਗਰਸ ਦੀਆਂ ਬਠਿੰਡਾ ਆਦਿ, ਲੁਧਿਆਣਾ, ਗੁਰਦਾਸਪੁਰ ਸਾਰੀਆਂ ਸੀਟਾਂ ਤੇ ਸਪੋਰਟ ਕਰਨ ਦਾ, ਪੁੱਤ ਦੀ ਯਾਦ ਨੂੰ ਆਪਣੇ ਦਿਲ ਨਾਲ ਰੱਖ ਕੇ ਆਪਣੇ ਸੂਬੇ ਦੇ ਵਾਸਤੇ ਜੋ ਲੜਾਈ ਲੜੀ ਆ ਪਿਛਲੇ ਦੋ ਸਾਲਾਂ 'ਚ, ਜੋ ਇਹਨਾਂ ਦੇ ਅੰਦਰ ਗਹਿਰੇ ਜ਼ਖਮ ਨੇ, ਉਹ ਸ਼ਾਇਦ ਉਹ ਇਹ ਤੇ ਉਹਨਾਂ ਮੀਤ ਹੇਅਰ ਆਪਣੇ ਕੈਂਪੇਨ 'ਚ ਲੈ ਕੇ ਜਾ ਰਿਹਾ, ਉਸ ਦਾ ਚਲਾਨ ਵਿੱਚ ਨਾਮ ਹੈ, ਹਾਲਾਂਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਉਸ ਦੀ ਐਲਓਸੀ ਖੋਲੀ ਹੋਈ ਆ। ਮੀਤ ਹੇਅਰ ਆਪਣੇ ਕੈਂਪੇਨ 'ਚ ਜੀਵਨ ਜੋਤ ਨੂੰ ਰੱਖ ਕੇ ਕੀ ਸਾਬਤ ਕਰਨਾ ਚਾਹੁੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਹਮਾਇਤੀ ਆ? ਇਸ ਕਰਕੇ ਜੋ ਭਗਵੰਤ ਨੇ ਇਸ ਦੋ ਸਾਲ 'ਚ ਇਹਨਾਂ ਨਾਲ ਨਿਆਂ ਕੀਤਾ, ਉਹ ਅਸੀਂ ਲੜਾਈ ਇਨਸਾਫ ਦੀ ਅਖੀਰ ਦੀ ਮੁਕਾਮ ਤੱਕ ਲੈ ਕੇ ਜਾਵਾਂਗੇ। ਦੂੰਗਾ, ਤੁਸੀਂ ਸਕੈਨ ਕਰਕੇ ਮੀਡੀਆ ਦੇ ਤੁਹਾਡੇ ਗਰੁੱਪ 'ਚ ਵੀ ਪਾ ਦੂੰਗਾ। ਇਹ ਕੀ ਹੈ ਕਿ ਜਿਹੜਾ ਨਹਿਰੀ ਪਾਣੀ ਦਾ ਮਾਮਲਾ ਪਿਛਲੇ ਕਈ ਸਾਲਾਂ ਤੋਂ, ਕੁਝ ਦਹਾਕਿਆਂ ਤੋਂ ਕਿਸੇ ਵੀ ਸਰਕਾਰ ਨੇ ਉਹਦੀ ਰਿਕਵਰੀ ਨਹੀਂ ਸੀ ਕੀਤੀ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਚੌਦਾਂ ਮਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਆ, ਜਿਸ ਮੁਤਲ ਜਿਸ ਨਾਲ ਪੰਜਾਬ ਦੇ ਕਿਸਾਨਾਂ ਕੋਲੋਂ ਤਿੰਨ ਸੌ ਛੱਬੀ ਕਰੋੜ ਰੁਪਈਆ ਰਿਕਵਰ ਕਰਨ ਦਾ ਐਲਾਨ ਕੀਤਾ ਗਿਆ ਹੈ, ਫਰਮਾਨ ਜਾਰੀ ਕੀਤਾ ਗਿਆ ਹੈ। ਇੱਕ ਪਾਸੇ ਕਿਸਾਨ ਖੇਤ ਮਜ਼ਦੂਰ ਇੱਕ ਲੱਖ ਕਰੋੜ ਤੋਂ ਜ਼ਿਆਦਾ ਦੇ ਕਰਜ਼ਈ ਹੈ, ਉਹ ਰੋਜ਼ ਮੌਤ ਮਰ ਰਿਹਾ ਹੈ, ਰੋਜ਼ ਆਤਮ ਹੱਤਿਆ ਕਰ ਰਿਹਾ ਹੈ ਔਰ ਇਹਨਾਂ ਨੇ ਕਿਸੇ ਫਸਲ ਦੇ ਉੱਤੇ ਐਮਐਸਪੀ ਦੇ ਨਹੀਂ ਸਕੇ। ਮੂੰਗੀ ਔਰ ਮੱਕੀ ਦੀ ਬੇਈਮਾਨੀ ਵਾਲੀ ਐਮਐਸਪੀ ਇਹਨਾਂ ਦੀ ਫੇਲ ਹੋ ਗਈ ਔਰ ਫਸਲੀ ਚੱਕਰ ਚੋਂ ਪੰਜਾਬ ਨੂੰ ਕੱਢ ਨਹੀਂ ਸਕੇ। ਇਹਨਾਂ ਦੇ ਕੋਲ ਕੋਈ ਰੋਡ ਮੈਪ ਨਹੀਂ ਹੈ ਐਗਰੀਕਲਚਰ ਦਾ, ਕੋਈ ਏਜੰਡਾ ਨਹੀਂ, ਪਰ ਕਿਸਾਨਾਂ ਦੇ ਉੱਤੇ ਹੋਰ ਕੁਚਲਣ ਦਾ ਤਿੰਨ ਸੌ ਛੱਬੀ ਕਰੋੜ ਰੁਪਏ ਦਾ ਵੇਰਵਾ ਤੁਸੀਂ ਰਿਕਵਰੀ ਦੇਖ ਸਕਦੇ ਹੋ ਜ਼ਿਲ੍ਹਾ ਵਾਰ। ਇਹ notification latest has been issued by ਜਿਹੜਾ ਵਧੀਕ ਡਾਇਰੈਕਟਰ ਹੈ ਅਤੇ ਮੁੱਖ ਇੰਜੀਨੀਅਰ ਹੈੱਡਕੁਆਟਰ ਜਲ ਸਰੋਤ ਵਿਭਾਗ ਪੰਜਾਬ ਚੰਡੀਗੜ੍ਹ। ਇਸ ਦੀ ਡੇਟ ਤੁਸੀਂ ਪੜ੍ਹ ਸਕਦੇ ਹੋ ਕਿ ਇਹ ਚੌਦਾਂ ਪੰਜ ਦੋ ਹਜ਼ਾਰ ਚੌਵੀ ਨੂੰ ਇਹ ਨੋਟੀਫਿਕੇਸ਼ਨ ਜਾਰੀ। ਇਹਦੇ ਬਾਰੇ ਭਗਵੰਤ ਮਾਨ ਕਲੈਰੀਫਾਈ ਕਰੇ ਕਿ ਤੁਸੀਂ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਮਦਦ ਤਾਂ ਕੋਈ ਨਹੀਂ ਕੀਤੀ, ਪਰ ਇਹ ਜਿਹੜਾ ਇੱਕ ਜਿਹੜਾ ਮਾਮਲਾ ਜਿਹੜਾ ਕਿਸਾਨਾਂ ਤੋਂ ਉਸ ਨੂੰ ਰੱਦ ਕੀਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਤੇ ਜੇ ਤੁਸੀਂ ਉਹਦਾ ਫਾਇਦਾ ਨਹੀਂ ਕਰ ਸਕੇ, ਕੋਈ ਫਸਲ ਦੀ ਐਮਐਸਪੀ ਨਹੀਂ ਦੇ ਸਕੇ, ਤੇ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਤਿੰਨ ਸੌ ਛੱਬੀ ਕਰੋੜ ਦਾ ਤੁਸੀਂ ਬੋਝ ਜਿਹੜਾ ਹੈ ਰਿਕਵਰੀ ਦਾ ਉਹ ਪਾਉਣ ਜਾ ਰਹੇ ਕਿਸਾਨਾਂ ਤੇ? ਇਹਦੇ ਨਾਲ ਖੇਤ ਮਜ਼ਦੂਰ ਔਰ ਕਿਸਾਨ ਵਿੰਗ ਦਾ ਪ੍ਰਧਾਨ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸਰਕਾਰ ਨੂੰ ਇਸ ਮੁੱਦੇ ਤੇ ਅਸੀਂ ਪ੍ਰੋਟੈਸਟ ਕਰਾਂਗੇ, ਲੋੜ ਪਈ ਚੱਲਦੀ ਇਲੈਕਸ਼ਨ ਵਿੱਚ ਇਹਨਾਂ ਦਾ ਪ੍ਰੋਟੈਸਟ ਕਰਾਂਗੇ। ਮੈਂ ਕਿਸਾਨ ਜਥੇਬੰਦੀਆਂ ਨੂੰ ਕਹੂੰਗਾ ਕਿ ਤੁਸੀਂ ਇਸ ਨੁਕਤੇ ਨੂੰ ਆਪਣੇ ਏਜੰਡੇ ਤੇ ਲੈ ਕੇ ਆਓ ਔਰ ਇਹਨਾਂ ਨੂੰ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਕਿ ਤੁਸੀਂ ਝੂਠੇ ਅੰਕੜੇ ਨਹਿਰੀ ਪਟਵਾਰੀਆਂ ਦੇ ਜ਼ਰੀਏ ਕਿਉਂ ਕਰਵਾ ਰਹੇ ਹੋ? ਇਹ ਅੱਜ ਦਾ ਇੱਕ ਬਹੁਤ ਅਹਿਮ ਮੁੱਦਾ ਸੀਗਾ। ਇੱਕ ਵਾਰ ਫਿਰ ਮੈਂ ਬਲਕੌਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਮਨੀਸ਼ ਬਾਂਸਲ ਜੀ, ਜੋ ਕੈਂਡੀਡੇਟ ਨੇ ਬਰਨਾਲਾ ਕਾਂਗਰਸ ਤੋਂ ਲੜੇ ਨੇ ਇਲੈਕਸ਼ਨ, ਮੇਰੇ ਨਾਲ ਸੱਜੇ ਪਾਸੇ। ਤਿੰਨ ਸੌ ਛੱਬੀ ਕਰੋੜ ਰੁਪਏ ਦਾ ਵਸੂਲੀ ਦੇ ਹੁਕਮ ਕਿਉਂ ਕੀਤੇ ਨੇ? ਔਰ ਦੂਸਰਾ, ਇੱਕ ਮਿੰਟ ਜੀ, ਕਿ ਆਹ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਪਟਵਾਰ ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਕੁਹਾ ਰਹੇ ਹੋ ਔਰ
ਜਿਹੜੀ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਜੀਵਨ ਜੋਤ ਬਾਰੇ, ਜੀਵਨ ਜੋਤ ਐਫ ਆਈ ਆਰ ਦੇ ਵਿੱਚ ਚਲਾਨ ਦੇ ਵਿੱਚ ਉਹਦਾ ਨਾਮ ਹੈ, ਫਿਰ ਵੀ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੋਈ ਉਹਦੇ ਬਾਰੇ ਕੋਈ ਸਟੇਟਸ ਰਿਪੋਰਟ ਕਲੀਅਰ ਨਹੀਂ ਹੈ ਲੋਕਾਂ ਬਾਰੇ ਵੀ ਉਹ ਕੀ ਹੈ। ਨੰਬਰ ਦੋ ਤੇ ਮੀਤ ਹੇਅਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਰਡਰ ਤਾਂ ਅੰਕੜੇ ਆ ਪੰਜਾਬ ਦੇ, ਤਾਂ ਫਿਰ ਦੂਜੇ ਤਾਂ ਮਾੜੇ ਇਸ ਕਰਕੇ ਤੁਸੀਂ ਬਦਲਤੇ ਅਕਾਲੀ ਕਾਂਗਰਸ 'ਚ ਵੀ ਦੋ ਕਤਲ ਹੁੰਦੇ ਸੀ, ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ। ਦੂਜਾ ਉਹਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫਿਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ? ਔਰ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੈ ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ, ਉਹ ਕੋਈ ਆਮ ਸਧਾਰਨ ਨਾਗਰਿਕ ਨਹੀਂ ਸੀ ਇੱਥੋਂ ਦਾ। ਉਹਨੂੰ ਵਿਸ਼ਵ ਭਰ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਹੋਊਗਾ, ਕੱਲ੍ਹ ਮੇਰੇ ਕੋਲ ਬਰਮਿੰਘਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕ ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਹੈ, ਤੁਸੀਂ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਸੰਸਾਰ ਦਾ, ਤੇ ਅਸੀਂ ਭਟਕਦੇ ਫਿਰਦੇ ਹਾਂ ਕੇਸ ਚਲਾਉਣ ਵਾਸਤੇ।
ਮੀਤ ਹੇਅਰ ਜੀਵਨ ਜੋਤ ਨੂੰ ਨਾਲ ਲਈ ਫਿਰਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹ ਦੁੱਖ ਦਾ ਪ੍ਰਗਟਾਵਾ ਇਸ ਲਈ ਦੁਖੀ ਹੁੰਦਾ, ਇਸ ਕਰਕੇ ਮੈਂ ਨਹੀਂ ਮੈਂ ਘਰੇ ਬੈਠਾ ਸੀ। ਮੈਂ ਜਦੋਂ ਇਹ ਇਹਨਾਂ ਦੀਆਂ ਇਹ ਕਰਤੂਤਾਂ ਵੇਖੀਆਂ ਵੀ ਇਸ ਕਦਰ ਤੱਕ ਦੇ ਇਕੱਲਾ ਜੀਵ ਮੀਤ ਹੇਅਰ ਨਹੀਂ, ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ ਚਾਰ ਬੰਦੇ ਨੋਮੀਨੇਟ ਕਰਕੇ ਸਿੱਟ ਦੇ ਸਾਹਮਣੇ ਦੇ ਚੁੱਕੇ ਹਾਂ, ਉਹ ਵੀ ਆਪਣੇ ਅਕਾਲੀ ਦਲ ਦੇ ਕੰਪੇਨ ਕਰ ਰਹੇ ਨੇ ਅੱਗੇ। ਤਾਂ ਫਿਰ ਮੈਨੂੰ ਦੇਖਿਆ ਵੀ ਮੈਂ ਮੈਂ ਘਰੇ ਬੈਠਾ ਕਿਉਂ ਕਰਾਂ, ਮੈਂ ਵੀ ਕਿਸੇ ਧਰਨੇ ਨਾਲ ਕਿਉਂ ਨਾ ਜਾਵਾਂ।
ਅੱਜ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਤੇ ਆਏ ਹੋ ਸਿੱਧੇ ਤੌਰ ਤੇ। ਸਿੱਧੂ ਮੂਸੇਵਾਲਾ ਦੇ ਫੈਨ ਜਿਹੜੇ ਹੈਗੇ ਨੇ ਸਾਰੇ ਹਲਕੇ 'ਚ ਇੱਥੇ ਕਾਫੀ ਵੱਡੀ ਗਿਣਤੀ 'ਚ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕੀ ਪੈਗਾਮ ਦੇਣਾ ਚਾਹੋ ਚਾਹੋਗੇ ਲੋਕ ਸਭਾ ਚੋਣਾਂ ਦੇ ਸੰਦਰਭ?
ਦੇਖੋ ਜੀ, ਉਹਨਾਂ ਨੂੰ ਮੈਂ ਪੈਗਾਮ ਦੇਵਾਂ ਚਾਹੇ ਨਾ ਦੇਵਾਂ, ਉਹਨਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਮੇਰੇ ਸ਼ਕਲ ਤੋਂ ਮੇਰੀ ਤੜਕੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹੁੰਦਾ, ਉਹਨਾਂ ਨੂੰ ਸਭ ਪਤਾ ਹੈ। ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿਸ ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤਾਂ ਇੰਸਪੈਕਟਰ ਦਾ ਨਾਮ ਤੱਕ ਦੱਸ ਸਕਦਾ, ਮੈਨੂੰ ਇੱਕ ਸਧਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਇਆ ਬਣਾਈ ਜਾ ਰਹੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ ਵੀ ਯੋਜਨਾ ਕਿਹੜੀ ਜਾ ਰਹੀ ਹੈ, ਗੈਂਗਸਟਰ ਆਹ ਗੱਲ ਕਰਦੇ ਆ। ਮੇਰੇ ਪੁੱਤ ਦੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ।
ਰੋਸ਼ਨ ਜੀ,
ਡੇਢ ਘੰਟਾ ਮੇਰੇ ਪੁੱਤ ਦਾ ਮਰਡਰ ਹੋਣ ਤੋਂ ਡੇਢ ਘੰਟਾ, ਸਵਾ ਪੰਜ ਵਜੇ ਘਟਨਾ ਹੁੰਦੀ ਹੈ, ਸਾਢੇ ਸੱਤ ਵਜੇ ਤੱਕ ਪੁਲਿਸ ਨਾਕਾ ਨਹੀਂ ਲੱਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ। ਡੇਢ ਘੰਟਾ ਖਿਆਲੇ ਦੇ ਵਾਟਰ ਬਾਕਸ ਦੇ ਉੱਤੇ ਗੱਡੀ ਰੋਕ ਕੇ ਬੈਠੇ ਰਹੇ ਨੇ ਆਰਾਮ ਨਾਲ ਉਹਨਾਂ ਨੇ, ਕਿਉਂਕਿ ਸ਼ੁਭਦੀਪ ਨੇ ਟੱਕਰਾਂ ਮਾਰੀਆਂ ਸੀ ਦੋਨੇ ਕਾਰਾਂ ਨੂੰ। ਉਹਨਾਂ ਦੀਆਂ ਤਾਕੀਆਂ ਬੰਦ ਨਹੀਂ ਹੁੰਦੀਆਂ ਸੀਗੀਆਂ, ਨਾ ਜਿਹੜੀ ਕਾਰ ਸੀ ਉਹਦੀਆਂ ਹੁੰਦੀਆਂ ਸੀ, ਨਾ ਬਲੈਰੋ ਦੀਆਂ ਹੁੰਦੀਆਂ ਸੀ। ਫਿਰ ਉਹਨਾਂ ਨੇ ਉਹ ਗੱਡੀ ਉੱਥੇ ਰੋਕੀ, ਹੋਰ ਇੱਕ ਆਲਟੋ ਖੋਹੀ। ਇੰਨਾ ਟਾਈਮ ਮੇਰਾ ਇੱਕ ਮਿੱਤਰ ਨੇ, ਖਿਆਲੇ ਦੇ ਪੰਚਾਇਤ ਸੈਕਟਰੀ ਨੇ, ਉਹ ਆਏ ਉਹਨਾਂ ਕੋਲੇ ਮੋਟਰਸਾਈਕਲ ਲੈ ਕੇ, ਯਾਰ ਬੰਦੇ ਜਿਹੜੇ ਉਹਦੇ ਦੋਸ਼ੀ ਨੇ ਉੱਥੇ ਫਲਾਨੀ ਜਗ੍ਹਾ ਤੇ ਬੈਠੇ, ਫੜ ਲਓ। ਖਿਆਲਾ ਚੌਂਕ ਦੇ ਵਿੱਚ ਜਿਹੜਾ ਉੱਥੇ ਪੁਲਿਸ ਬਹਿੰਦੀ ਹੈ, ਉਹਨਾਂ ਨੂੰ ਦੱਸ ਦੱਸ ਕੇ ਆਏ, ਪਰੰਤੂ ਉਹ ਕਹਿੰਦੇ ਜੀ ਫੋਰਸ ਹੋਰ ਆ ਜਾਂਦੇ, ਉਹ ਫੇਰ ਫੜਾਂਗੇ। ਕੋਈ ਬੰਦਾ ਗਿਆ ਨਹੀਂ।
ਬਲਕੌਰ ਸਿੰਘ ਜੀ, ਖਹਿਰਾ ਸਾਹਿਬ ਜਦੋਂ ਜਿੱਤਦੇ ਨੇ ਤਾਂ ਇਹਨਾਂ ਦੀ ਵੋਟ ਆਲ ਇੰਡੀਆ ਨੂੰ ਜਾਊਗੀ ਤੇ ਆਲ ਇੰਡੀਆ ਦੇ ਵਿੱਚ ਗਠਬੰਧਨ ਚ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ।
ਦੇਖੋ ਜੀ, ਮੇਰੇ ਕੋਲ ਆਮ ਆਦਮੀ ਨਾਲ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਕਿਸੇ ਗੱਲ ਦਾ। ਜੇ ਉਹ ਕਿਸੇ ਗੱਲ ਨਾਲ ਸਾਡੇ ਨਾਲ ਮਿਲ ਕੇ ਆ ਮੇਰੀ ਜਸਟਿਸ ਦੀ ਗੱਲ ਹੀ ਢੰਗ ਨਾਲ ਕਰ ਦੇਣ, ਮੇਰੀ ਕੇਸ ਹੀ ਸਹੀ ਢੰਗ ਨਾਲ ਚਲਵਾ ਦੇਣ, ਫਾਸਟ ਟਰੈਕ ਕੋਰਟ ਤੇ ਚਲਾ ਦੇਣ, ਮੇਰਾ ਕੀ ਇਤਰਾਜ਼ ਆਮ ਪਾਰਟੀ ਨਾਲ? ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ, ਮੈਨੂੰ ਤਾਂ ਰੋਲਿਆ ਜਾ ਰਿਹਾ ਹੈ। ਜਦੋਂ ਗੱਲ ਨਹੀਂ ਸੁਣਦੇ ਤਾਂ ਹਾਰ ਕੇ ਮੈਂ ਤਾਂ ਫਿਰ ਕੰਮ ਕਰਨਾ ਹੀ ਆਪਣਾ।
ਰੋਸ਼ਨ ਜੀ, ਜਿਵੇਂ ਅਹ, ਖਹਿਰਾ ਸਾਹਿਬ ਅੱਜ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ ਤੇ ਵੱਖ-ਵੱਖ ਪਾਰਟੀਆਂ ਵੀ ਅਹ, ਅਹ, ਸਿੱਧੂ ਮੂਸੇਵਾਲੇ ਦਾ ਨਾਂ ਲੈ ਕੇ ਪ੍ਰਚਾਰ ਕਰ ਰਹੇ ਨੇ ਇਨਸਾਫ ਦੇ ਮੁ- ਮੁੱਦੇ ਨੂੰ ਲੈ ਕੇ। ਆਪਾਂ ਇੰਡਸਟਰੀ ਦਾ ਆਪਾਂ ਕਾਪੀਰਾਈਟ ਕਹਿੰਦੇ, ਇਸ ਚੀਜ਼ ਨੂੰ ਕਿਵੇਂ ਕਹਾਂਗੇ?
ਦੇਖੋ ਜੀ, ਮੈਂ ਸ਼ੁਰੂ ਤੋਂ ਸੈਵਨਟੀ ਫਾਈਵ ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਬਚਪਨ ਤੋਂ। ਮੈਂ ਉਦੋਂ ਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹੈ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ, ਮੈਂ ਇੱਕ ਕਾਂਗਰਸੀ ਹਾਂ ਔਰ ਕਾਂਗਰਸ ਦੇ ਮੈਂ ਚੱਲ ਰਿਹਾ।
ਬਲਕੌਰ ਸਿੰਘ ਜੀ, ਜਿਹੜੇ ਜਿਹੜੇ ਬੰਦੇ ਨੂੰ ਜਿਹੜੇ ਬੰਦੇ ਨੂੰ ਤੁਸੀਂ ਸਿਕਿਉਰਿਟੀ ਲੀਕ ਕਰਨ ਦਾ ਮੁੱਖ ਜ਼ਿੰਮੇਵਾਰ ਮੰਨਦੇ ਹੋ, ਮੀਡੀਆ ਡਾਇਰੈਕਟਰ ਹੈਗੇ ਨੇ ਸੀਐਮ ਦੇ, ਉਹ ਉਹ ਬਰਨਾਲੇ ਦੇ ਵਿੱਚ ਮੀਡੀਆ ਦੀ ਕਮਾਂਡ ਸੰਭਾਲੀ ਬੈਠੇ ਨੇ, ਅੱਜ ਵੀ ਬਰਨਾਲੇ ਵਿੱਚ ਨੇ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਚੱਲ ਪਰਚਾ ਹੋਣਾ ਚਾਹੀਦਾ ਉਹਦੇ ਤੇ।
ਜਿਹੜੀ ਮੈਂ ਤਾਂ ਸੀਐਮ ਸਾਹਿਬ ਨੂੰ ਮਿਲ ਕੇ ਇੱਕ ਘੰਟਾ ਉਹਨਾਂ ਦੇ ਘਰੇ ਜਾ ਕੇ ਰੋ ਰੋ ਕੇ ਆਪਣੀ ਵਿਥਿਆ ਸੁਣਾ ਕੇ ਆਇਆ ਵੀ ਇਹ ਤਿੰਨ ਬੰਦੇ, ਮੈਡਮ ਆਯੂਸ਼ੀ ਹੈ, ਬਲਤੇਜ ਪੰਨੂ ਹੈ, ਇੱਕ ਵਧਵਾ ਸਰ ਨੇ, ਇਹਨਾਂ ਦੀ ਚੈਟ ਮੈਂ ਸਿੱਟ ਦੇ ਕੋਲੇ ਦਿੱਤੀ ਹੈ, ਜਿਨ੍ਹਾਂ ਨੇ ਕਿਹਾ ਵੀ ਤੁਸੀਂ ਚੈਟ ਨੂੰ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਨਾਲ ਆਪੇ ਗੱਲ ਕਰ ਲੂੰਗਾ।
ਬਲਤੇਜ ਪੰਨੂ,
ਮੈਂ ਸਾਰੀ ਚੈਟ ਵੀ ਦਿੱਤੀ ਹੋਈ ਹੈ ਸਿੱਟ ਨੂੰ ਕਰਕੇ।
ਆਹ ਦੇਖ ਲਓ ਬਲਤੇਜ ਪੰਨੂ ਦਾ ਰੋਲ ਕੀ ਸੀਗਾ,
ਬਿਲਕੁਲ ਮਿਲੀ ਭੁਗਤ ਦੇ ਨਾਲ ਇਹਨਾਂ ਨੇ ਜਿਹੜੀ ਹੈ ਉਹਦੀ ਸਿਕਿਉਰਿਟੀ ਦੇ ਆਰਡਰ ਜਿਹੜੇ ਉਹ ਪਬਲਿਕ ਕੀਤੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਨੇ। ਉਸ ਤੋਂ ਬਾਅਦ ਸਾਡੀ ਚੌਵੀ ਘੰਟਿਆਂ ਦੇ ਵਿੱਚ ਬੱਚੇ ਦੀ ਮੌਤ ਹੋਈ ਹੈ। ਉਹ ਨਹੀਂ ਤਾਂ ਉਸ ਤੋਂ ਬਾਰਾਂ ਦਿਨ ਪਹਿਲਾਂ ਸਾਡੇ ਕੋਲ ਇੱਕ ਵੀ ਗਨਮੈਨ ਹੈ ਨਹੀਂ ਸੀ, ਸਾਨੂੰ ਕਿਸੇ ਨੇ ਮਾਰਿਆ ਨਹੀਂ। ਸਾਡੇ ਕੋਲ ਇੱਕ ਵੀ ਦੋ ਗਨਮੈਨ ਆਏ ਨੇ ਸਿਰਫ ਉਹਦੀ ਮੌਤ ਤੋਂ ਦੋ ਦਿਨ ਪਹਿਲਾਂ। ਉਹ ਤੋਂ ਪਹਿਲਾਂ ਸਾਡੇ ਕੋਲ ਕੋਈ ਗਨਮੈਨ ਨਹੀਂ ਸੀ। ਇਲੈਕਸ਼ਨ ਤੋਂ ਬਾਅਦ ਸਾਰੀ ਸਿਕਿਉਰਿਟੀ ਵਿਡਰਾ ਕਰਤੀ ਸੀ, ਪਰੰਤੂ ਸਾਨੂੰ ਮਾਰਿਆ ਨਹੀਂ ਕਿਸੇ ਨੇ, ਅਸੀਂ ਆਮ ਵਾਂਗੂ ਜ਼ਿੰਦਗੀ ਜਿਉ ਰਹੇ ਸੀ।
ਇਹਨਾਂ ਨੇ ਦੱਸਿਆ।
ਸਾਨੂੰ ਮਾਰਿਆ ਗਿਆ ਬਿਲਕੁਲ ਤਿਆਰੀ ਦੇ ਨਾਲ। ਇਹਦੇ ਵਿੱਚ ਇਹਨਾਂ ਦਾ ਸੌ ਪਰਸੈਂਟ ਰੋਲ ਨਿਕਲੂਗਾ। ਪਰਮਾਤਮਾ ਕਰੇ ਆ ਬਦਲੇ ਚਾਰ ਜੂਨ ਨੂੰ ਤੁਹਾਨੂੰ ਕਲੀਅਰ ਕੱਟ ਸਾਹਮਣੇ ਲਿਆ ਕੇ ਦਿਖਾਵਾਂਗੇ ਸਰ।
ਔਰ ਇਹਨਾਂ ਦੇ ਧਰਮ ਪਤਨੀ ਬੀਬੀ ਚਰਨ ਕੌਰ, ਸਾਡੀ ਭੈਣ, ਇਹ ਦੋ ਸਾਲਾਂ ਤੋਂ ਦਰ ਦਰ ਭਟਕ ਕੇ, ਚੀਫ ਮਿਨਿਸਟਰ ਕੋਲ ਟਾਈਮ ਮੰਗ ਮੰਗ ਕੇ ਇਹਨਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ।
लॉरेंस के पास हैं सात सौ शूटर, सात हज़ार शूटर देश के कोने कोने में। ਯਾਰ, ਇਹ ਕੋਈ ਦੱਸਣ ਵਾਲੀ ਗੱਲ ਹੈ? ਜੇ ਉਹ ਇੰਨੇ ਬਹਾਦਰ ਬੰਦਿਆਂ ਦੀ ਫੌਜ ਤੁਹਾਡੇ ਕੋਲ ਹੈ, ਫਿਰ ਚਾਈਨਾ ਬਾਰਡਰ 'ਤੇ ਲਾਓ। ਉਹਦਾ ਪਤਾ ਹਲੇ ਤੱਕ ਨਹੀਂ ਲੱਗ ਰਿਹਾ। ਇਹਨਾਂ ਚੀਜ਼ਾਂ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉਹ ਕਾਹਦੇ ਲਈ ਕੀਤੀ ਗਈ? ਤਾਂ ਜੋ ਮੇਰੇ ਜਿਹੜੇ ਦੋ ਗਵਾਹ ਨੇ ਜਾਂ ਮੈਂ ਆ, ਅਸੀਂ ਕੋਰਟ ਨਾਲ, ਮੇਰਾ ਕਹਿਣ ਨੂੰ ਦਿਲ ਵੀ ਨਹੀਂ ਕਰਦਾ, ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੀ ਬਸ। ਉਹਨੇ ਵੀ ਵਿਧਾਨ ਸਭਾ ਦੀ ਟਿਕਟ ਦੇ ਉੱਤੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ, ਤਾਂ ਮੈਨੂੰ ਇਸ ਵਾਰ ਆਪਣੇ ਆਏ ਨੇ ਲੋਕ ਸਭਾ ਦੇ ਵਿੱਚ, ਮੈਨੂੰ ਇਹਨਾਂ ਤੋਂ ਕਾਫੀ ਉਮੀਦਾਂ ਨੇ ਔਰ ਮੈਂ ਉਮੀਦ ਕਰਦਾ ਵੀ ਇਹ ਬੜੇ ਵਧੀਆ ਤਰੀਕੇ ਨਾਲ ਰਿਕਾਰਡ 'ਤੇ ਲੈ ਕੇ ਆਉਣ। ਮੈਨੂੰ ਵੀ ਬੁਰਾ ਭਲਾ ਬੋਲ ਰਹੇ ਨੇ, ਚਲੋ ਸਿਰ ਮੱਥੇ ਹੈ, ਜਿੱਦਾਂ ਦਾ ਤੁਹਾਡਾ ਵਿਚਾਰ ਹੈ, ਜਿੱਦਾਂ ਤੁਸੀਂ ਸੋਚਦੇ ਹੋ, ਸਿਰ ਮੱਥੇ ਹੈ, ਕਿਉਂਕਿ ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ। ਮੈਂ ਦੋ ਸਾਲ ਤੋਂ ਲੈ ਕੇ, ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਕੈਂਡੀਡੇਟ ਨੇ, ਲਗਭਗ ਸਾਰਿਆਂ ਨਾਲ ਮੇਰੀ ਇਸ ਵਿਸ਼ੇ ਦੇ ਉੱਤੇ ਡਿਸਕਸ ਹੋਈ ਹੈ। ਤਾਂ ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ
ਇਸ ਔਰ ਇਹਦੇ ਦਰਮਿਆਨ ਜੋ ਗੈਂਗਸਟਰਸ ਨੇ ਇੰਟਰਵਿਊਜ਼ ਦਿੱਤੀਆਂ ਜੇਲ੍ਹਾਂ 'ਚੋਂ ਰਹਿ ਕੇ, ਕਿੱਦਾਂ ਉਹਨਾਂ ਨੇ ਇੰਟਰਨੈਟ ਪ੍ਰੋਵਾਈਡ ਕੀਤਾ, ਸਰਕਾਰ ਨੇ ਜਿਹੜੀ ਜਾਂਚ ਚਲਾਈ, ਇੱਕ ਸਾਲ ਹੋ ਗਿਆ, ਉਸ ਰਿਪੋਰਟ ਬਾਰੇ ਕੋਈ ਖੁਲਾਸਾ ਨਹੀਂ ਕੀਤਾ। ਦੀ ਆਵਾਜ਼ ਤਿੱਖੀ ਕਰਾ ਦਿਓ।
ਅੱਜ ਦੇ ਇਸ ਪ੍ਰੋਗਰਾਮ 'ਚ ਪਹੁੰਚਣ ਦਾ ਇੱਕੋ ਹੀ ਮਕਸਦ ਹੈ, ਕਿਉਂਕਿ ਮੈਂ ਹੁਣ ਤੱਕ ਗੈਰ ਹਾਜ਼ਰ ਸੀ ਵੀਰ ਨਾਲੋਂ, ਕਿਉਂਕਿ ਮੈਂ ਆਉਣਾ ਤਾਂ ਪਹਿਲਾਂ ਹੀ ਚਾਹੁੰਦਾ ਸੀ ਜਿਸ ਦਿਨ ਇਹਨਾਂ ਨੇ ਨੋਮੀਨੇਸ਼ਨ ਕੀਤੀ ਹੈ ਔਰ ਮੈਨੂੰ ਇਹਨੇ ਦੱਸਿਆ ਵੀ ਸੀ, ਪਰੰਤੂ ਮੈਂ ਇਸ ਲਈ ਸੌਰੀ ਫੀਲ ਕਰਦਾ ਕਿਉਂਕਿ ਮੇਰੇ ਇੱਕ ਘਰੇਲੂ ਰੁਝੇਵਾਂ ਇਹੋ ਜਿਹਾ ਫਸ ਗਿਆ ਕਿ ਮੈਂ ਪਹੁੰਚ ਨਹੀਂ ਪਾਇਆ ਉੱਥੋਂ ਤੱਕ। ਤਾਂ ਮੈਂ ਦਿਨ ਭਰ ਡੇ ਬਾਈ ਡੇ ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ, ਹੋਰ ਲੋਕ ਸਭਾ ਹਲਕੇ 'ਚ ਵੀ ਚਲਾ ਜਾਂਦਾ।